ਪੰਜਾਬੀ ਸਿੰਗਰ ਤੇ ਐਕਟਰੈਸ ਸੁਨੰਦਾ ਸ਼ਰਮਾ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਤੋਂ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਉਹ ਚਰਚਾ ਦੇ ਵਿੱਚ ਨੇ। ਉਹਨਾਂ ਨੇ ਇੱਕ ਨੋਟਿਸ ਹੈ ਜਿਹੜਾ ਸ਼ੇਅਰ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਆਖਿਆ ਸੀ ਕਿ ਕੁਝ ਲੋਕਾਂ ਦੇ ਵੱਲੋਂ ਉਹਨਾਂ ਨੂੰ ਤੰਗ ਹੈ ਜਿਹੜਾ ਕੀਤਾ ਜਾ ਰਿਹਾ ਹੈ। ਤੇ ਹੁਣ ਤੁਹਾਨੂੰ ਦੱਸ ਦਈਏ ਵੀ ਸੁਨੰਦਾ ਸ਼ਰਮਾ ਦੇ ਇਲਜ਼ਾਮਾਂ ਤੋਂ ਬਾਅਦ ਪੁਲਿਸ ਨੇ ਅਮਰ ਆਡੀਓ ਕੰਪਨੀ ਦੇ ਮਾਲਕ ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕਰ ਲਿਆ ਹੈ। ਸੁਨੰਦਾ ਸ਼ਰਮਾ ਪਹਿਲਾਂ ਪਿੰਕੀ ਧਾਲੀਵਾਲ ਕੋਲ ਸਾਈਨ ਸਨ ਤੇ ਉਹ ਸੁਨੰਦਾ ਨੇ ਬੀਤੇ ਕੱਲ੍ਹ ਹੀ ਇੱਕ ਪੋਸਟ ਦੇ ਜ਼ਰੀਏ ਕਥਿਤ ਕੰਪਨੀ ਦੇ ਉੱਤੇ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਾਏ ਸਨ। ਬਾਕੀ ਦੋਸਤੋ, ਅੱਗੇ ਵਧਦੇ ਹੋਏ ਗੱਲਬਾਤ ਬੱਬੂ ਮਾਨ ਹੋਰਾਂ ਦੀ ਕਰੀਏ ਤਾਂ ਉਹਨਾਂ ਨੂੰ ਲੈ ਕੇ ਵੀ ਇੱਕ ਦੋ ਨਵੀਆਂ ਤਾਜ਼ੀਆਂ ਅਪਡੇਟ ਨੇ। ਇੱਕ ਤਾਂ ਦੋਸਤੋ, ਜਿਹੜੀ ਨਵੀਂ ਫਿਲਮ ਉਹਨਾਂ ਦੀ ਰਿਲੀਜ਼ ਹੋਣੀ ਹੈ ਮਈ ਦੇ ਵਿੱਚ, ਤਾਂ ਉਸ ਫਿਲਮ ਦਾ ਜਿਹੜਾ ਟੀਜ਼ਰ ਹੈ ਉਹ ਅੱਜ ਯਾਨੀ ਕਿ 10 ਮਾਰਚ ਨੂੰ ਰਿਲੀਜ਼ ਹੋਣ ਜਾ ਰਿਹਾ ਹੈ। ਇਸ ਤੋਂ ਇਲਾਵਾ ਇੱਕ ਗੱਲਬਾਤ ਦੇ ਦੌਰਾਨ KS ਮੱਖਣ ਨੇ ਜ਼ਿਕਰ ਕੀਤਾ ਕਿ ਬੱਬੂ ਮਾਨ ਹੋਰਾਂ ਦੇ ਨਾਲ ਉਹਨਾਂ ਦਾ ਇੱਕ ਕਲੈਪ Song ਹੈ ਜਿਹੜਾ ਆ ਸਕਦਾ ਤੇ ਉਹਨਾਂ ਨੇ ਦਿੱਤਾ ਹਿੰਟ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਵੀਡੀਓ।
ਤੇ ਜਿਹੜਾ ਤੁਸੀਂ ਹੁਣ ਤੂੰਬਾ ਲਾਇਆ ਆ ਪੰਜਾਬੀ 'ਚ ਬੱਬੂ ਮਾਨ ਵਾਲਾ, ਉਹ ਵੀ ਦੇਖਦੇ ਆ, ਬਾਈ ਨੂੰ ਪੁੱਛਦੇ ਆ।
ਨਹੀਂ, ਉਹ ਮੈਂ ਚਲੋ ਮੈਂ ਤੁਹਾਡੀ ਕੋਲੈਬੋਰੇਸ਼ਨ ਹੋ ਜਾਣੀ ਆ।
ਨਹੀਂ ਨਹੀਂ, ਕੋਈ ਨਹੀਂ, ਬਾਈ ਆਪਣੇ ਤੋਂ ਭੱਜਿਆ ਨਹੀਂ, ਆਪਾਂ ਉੱਤੋਂ ਨਹੀਂ ਭੱਜੇ ਕਦੀ। ਤੇ ਹੋ ਸਕਦਾ ਜੇ ਉਹਨੇ ਗਾਇਆ ਨਾ ਵੀਡੀਓ 'ਚ ਤਾਂ ਆਊਗਾ ਹੀ, ਵੀਡੀਓ ਤਾਂ ਫਿਰ ਲੈ ਹੀ ਆਉਣਾ ਕਿਸੇ ਨਾ ਕਿਸੇ ਤਰ੍ਹਾਂ, ਕਿਉਂਕਿ ਉਹ ਵੀ ਇੱਕ ਵੱਡੀ ਹਸਤੀ ਆ ਨਾ। ਤੇ ਪੰਜਾਬ ਬਹੁਤ ਪਿਆਰ ਕਰਦਾ ਦੁਨੀਆ, ਜਦੋਂ ਕਿਤੇ ਬੱਬੂ ਦਾ ਅਖਾੜਾ ਲੱਗਣਾ ਹੋਵੇ ਤੇ ਬਸ ਫਿਰ ਰਾਹ ਬਲੌਕ ਹੋ ਜਾਂਦੇ ਆ, ਬੈਰੀਗੇਟ ਲਾਉਣੇ ਪੈਂਦੇ ਆ।
ਸੋ ਪੰਜਾਬੀ ਇੰਡਸਟਰੀ ਦੀਆਂ ਇਹਨਾਂ ਨਵੀਆਂ ਤਾਜ਼ੀਆਂ ਗੱਲਾਂ ਬਾਤਾਂ ਨੂੰ ਲੈ ਕੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਸ਼ੇਅਰ ਕਰਨਾ ਤੇ ਹੋਰ ਤਾਜ਼ਾ ਅਪਡੇਟਸ ਇਸੇ ਹੀ ਤਰ੍ਹਾਂ ਦੇਖਦੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ।